ਕਾਹਲੋਆਂ ਦੇ ਪਿੰਡ ਵਿੱਚ ਆ ਕੇ ਪੁੱਛ ਲਈਂ ਜਿਹਨੂੰ ਮਰਜ਼ੀ ਨੀ, ਯਾਰ ਤੇਰਾ ਲਾਉਂਦਾ ਖੋਖਾ ਦਿਨੇ ਤੇ ਦੁਪਹਿਰੇ ਨੀ, ਯਾਰ ਤੇਰਾ ਲਾਉਂਦਾ ਖੋਖਾ। ਹਲੇ ਭਾਵੇਂ ਉਹ ਬੈਠਾ ਚੁੱਪੀ ਵੱਟੀ ਨੀ, ਪਰ ਮਰਿਆ ਨਾ ਉਹਨੂੰ ਜਾਣੀ ਨੀ। ਯਾਰ ਤੇਰਾ, ਯਾਰ ਤੇਰਾ ਲਾਉਂਦਾ ਖੋਖਾ ਦਿਨੇ ਤੇ ਦੁਪਹਿਰੇ ਨੀ, ਯਾਰ ਤੇਰਾ ਲਾਉਂਦਾ ਖੋਖਾ ਦਿਨੇ ਤੇ ਦੁਪਹਿਰੇ ਨੀ। ਵੈਰੀਆਂ ਦੀ ਗਲੀ ਵਿੱਚ ਜਾ ਕੇ ਜੇ ਪਵਾਇਆ ਨਾ ਪੁੱਠੇ ਹੱਥ ਨਾਲ ਗਿੱਧਾ ਨੀ, ਯਾਰ ਤੇਰਾ ਲਾਉਂਦਾ ਖੋਖਾ ਦਿਨੇ ਤੇ ਦੁਪਹਿਰੇ ਨੀ, ਯਾਰ ਤੇਰਾ ਲਾਉਂਦਾ ਖੋਖਾ। ਜਿਹੜੇ ਆ ਦੁਨੀਆ ਦਗੇਬਾਜ਼ ਸਾਲੀ, ਸਾਡੇ ਨਾਲ ਫਿਰ ਪੇਚਾ ਪਾਈ ਨੀ। ਜੇ ਜੱਟ ਨਾ ਵੇਚ ਕੇ ਖਾ ਗਿਆ ਇਹਨੂੰ, ਪਰ ਮਰਿਆ ਉਹਨੂੰ ਨਾ ਜਾਣੀ ਨੀ। ਯਾਰ ਤੇਰਾ ਲਾਉਂਦਾ ਖੋਖਾ ਦਿਨੇ ਤੇ ਦੁਪਹਿਰੇ ਨੀ, ਯਾਰ ਤੇਰਾ ਲਾਉਂਦਾ ਖੋਖਾ। ਅਮਨਿੰਦਰ ਅਮਲੀ ਨੂੰ ਦੱਸ ਕਿਹੜਾ ਕੋਈ ਪੱਟੂ ਨੀ, ਯਾਰ ਤੇਰਾ, ਯਾਰ ਤੇਰਾ ਲਾਉਂਦਾ ਖੋਖਾ ਦਿਨੇ ਤੇ ਦੁਪਹਿਰੇ ਨੀ, ਯਾਰ ਤੇਰਾ ਲਾਉਂਦਾ ਖੋਖਾ।